Satnam Sri Waheguru Sahib ji. Dhanasari ਮਹਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੈ ਨਿਵਰੈ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਉਹ ਤਤਕਾਲ ਤੁਮਾਰਾ। ਨਿਰਖਾਉ ਤੁਮਰੇ ਔਰ ਹਰ ਨੀਤਾ, ਮੁਰਾਰ ਸਹਾਇ ਹੋ ਦਾਸ ਕੋ, ਕਰ ਗਹਿ ਉਦਰੋ ਮੀਤ। ਰਹਾਉ। ਸੁਣੀ ਬੇਨੰਤੀ ਠਾਕੁਰ ਮੇਰੇ, ਖਸਮ ਨਾ ਕਰਿਆ ਅੰਪਾ। ਨਾਨਕ ਆਨੰਦ ਪੈ ਦੁਖ ਭਗੇ, ਸਦਾ ਸਦਾ ਹਰ ਜਾਪ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੈ ਨਿਵਰੈ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਉਹ ਤਤਕਾਲ ਤੁਮਾਰਾ। ਨਿਰਖਾਉ ਤੁਮਰੇ ਔਰ ਹਰ ਨੀਤਾ, ਮੁਰਾਰ ਸਹਾਇ ਹੋ ਦਾਸ ਕੋ, ਕਰ ਗਹਿ ਉਦਰੋ ਮੀਤ। ਰਹਾਉ। ਸੁਣੀ ਬੇਨੰਤੀ ਠਾਕੁਰ ਮੇਰੇ, ਖਸਮ ਨਾ ਕਰਿਆ ਅੰਪਾ। ਨਾਨਕ ਆਨੰਦ ਪੈ ਦੁਖ ਭਗੇ, ਸਦਾ ਸਦਾ ਹਰ ਜਾਪ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਦੂਤ ਦੁਸ਼ਮਨ ਸਭ ਤੁਝ ਤੈ ਨਿਵਰੈ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਉਹ ਤਤਕਾਲ ਤੁਮਾਰਾ। ਨਿਰਖਾਉ ਤੁਮਰੇ ਔਰ ਹਰ ਨੀਤਾ, ਮੁਰਾਰ ਸਹਾਇ ਹੋ ਦਾਸ ਕੋ, ਕਰ ਗਹਿ ਉਦਰੋ ਮੀਤ। ਰਹਾਉ। ਸੁਣੀ ਬੇਨੰਤੀ ਠਾਕੁਰ ਮੇਰੇ, ਖਸਮ ਨਾ ਕਰਿਆ ਅੰਪਾ। ਨਾਨਕ ਆਨੰਦ ਪੈ ਦੁਖ ਭਗੇ, ਸਦਾ ਸਦਾ ਹਰ ਜਾਪ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਦੋ ਤਾ ਦੁਸ਼ਮਨ ਸਭ ਤੁਝ ਤੈ ਨਿਵਰੈ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦਿਖਾਏ, ਉਹ ਤਤਕਾਲ ਤੁਮਾਰਾ। ਨਿਰਖਾਉ ਤੁਮਰੇ ਔਰ ਹਰ ਨੀਤਾ, ਮੁਰਾਰ ਸਹਾਇ ਹੋ ਦਾਸ ਕੋ, ਕਰ ਗਹਿ ਉਦਰਹੁ ਮੀਤ। ਰਹਾਉ। ਸੁਣੀ ਬੇਨੰਤੀ ਠਾਕੁਰ ਮੇਰੇ, ਖਸਮ ਨਾ ਕਰ ਆਪਾ। ਨਾਨਕ ਅਨੰਦ ਪੈ ਦੁਖ ਭਗੇ, ਸਦਾ ਸਦਾ ਹਰ ਜਾਪ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਦੋ ਤਾ ਦੁਸ਼ਮਨ ਸਭ ਤੁਝ ਤੈ ਨਿਵਰੈ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦਿਖਾਏ, ਉਹ ਤਤਕਾਲ ਤੁਮਾਰਾ। ਨਿਰਖਾਉ ਤੁਮਰੇ ਔਰ ਹਰ ਨੀਤਾ, ਮੁਰਾਰ ਸਹਾਇ ਹੋ ਦਾਸ ਕੋ, ਕਰ ਗਹਿ ਉਦਰਹੁ ਮੀਤ। ਰਹਾਉ। ਸੁਣੀ ਬੇਨੰਤੀ ਠਾਕੁਰ ਮੇਰੇ, ਖਸਮ ਨਾ ਕਰ ਆਪਾ। ਨਾਨਕ ਅਨੰਦ ਪੈ ਦੁਖ ਭਗੇ, ਸਦਾ ਸਦਾ ਹਰ ਜਾਪ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਦੋ ਤਾ ਦੁਸ਼ਮਨ ਸਭ ਤੁਝ ਤੈ ਨਿਵਰੈ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦਿਖਾਏ, ਉਹ ਤਤਕਾਲ ਤੁਮਾਰਾ। ਨਿਰਖਾਉ ਤੁਮਰੇ ਔਰ ਹਰ ਨੀਤਾ, ਮੁਰਾਰ ਸਹਾਇ ਹੋ ਦਾਸ ਕੋ, ਕਰ ਗਹਿ ਉਦਰਹੁ ਮੀਤ। ਰਹਾਉ। ਸੁਣੀ ਬੇਨੰਤੀ ਠਾਕੁਰ ਮੇਰੇ, ਖਸਮ ਨਾ ਕਰ ਆਪਾ। ਨਾਨਕ ਅਨੰਦ ਪੈ ਦੁਖ ਭਗੇ, ਸਦਾ ਸਦਾ ਹਰ ਜਾਪ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਦੋ ਤਾ ਦੁਸ਼ਮਨ ਸਭ ਤੁਝ ਤੈ ਨਿਵਰੈ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਉਹ ਤਤਕਾਲ ਤੁਮਾਰਾ। ਨਿਰਖਾਉ ਤੁਮਰੇ ਔਰ ਹਰ ਨੀਤਾ, ਮੁਰਾਰ ਸਹਾਇ ਹੋ ਦਾਸ ਕੋ, ਕਰ ਗਹਿ ਉਦਰਹੁ ਮੀਤ। ਰਹਾਉ। ਸੁਣੀ ਬੇਨੰਤੀ ਠਾਕੁਰ ਮੇਰੇ, ਖਸਮ ਨਾ ਕਰ ਆਪਾ। ਨਾਨਕ ਅਨੰਦ ਪੈ ਦੁਖ ਭਗੇ, ਸਦਾ ਸਦਾ ਹਰ ਜਾਪ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਦੋ ਤਾ ਦੁਸ਼ਮਨ ਸਭ ਤੁਝ ਤੈ ਨਿਵਰੈ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਉਹ ਤਤਕਾਲ ਤੁਮਾਰਾ। ਨਿਰਖਾਉ ਤੁਮਰੇ ਔਰ ਹਰ ਨੀਤਾ, ਮੁਰਾਰ ਸਹਾਇ ਹੋ ਦਾਸ ਕੋ, ਕਰ ਗਹਿ ਉਦਰਹੁ ਮੀਤ। ਰਹਾਉ। ਸੁਣੀ ਬੇਨੰਤੀ ਠਾਕੁਰ ਮੇਰੇ, ਖਸਮ ਨਾ ਕਰ ਆਪਾ। ਨਾਨਕ ਅਨੰਦ ਪੈ ਦੁਖ ਭਗੇ, ਸਦਾ ਸਦਾ ਹਰ ਜਾਪ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਦੋ ਤਾ ਦੁਸ਼ਮਨ ਸਭ ਤੁਝ ਤੈ ਨਿਵਰੈ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਉਹ ਤਤਕਾਲ ਤੁਮਾਰਾ। ਨਿਰਖਾਉ ਤੁਮਰੇ ਔਰ ਹਰ ਨੀਤਾ, ਮੁਰਾਰ ਸਹਾਇ ਹੋ ਦਾਸ ਕੋ, ਕਰ ਗਹਿ ਉਦਰਹੁ ਮੀਤ। ਰਹਾਉ। ਸੁਣੀ ਬੇਨੰਤੀ ਠਾਕੁਰ ਮੇਰੇ, ਖਸਮ ਨਾ ਕਰ ਆਪਾ। ਨਾਨਕ ਅਨੰਦ ਪੈ ਦੁਖ ਭਗੇ, ਸਦਾ ਸਦਾ ਹਰ ਜਾਪ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਦੋ ਤਾ ਦੁਸ਼ਮਨ ਸਭ ਤੁਝ ਤੈ ਨਿਵਰੈ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਉਹ ਤਤਕਾਲ ਤੁਮਾਰਾ। ਨਿਰਖਾਉ ਤੁਮਰੇ ਔਰ ਹਰ ਨੀਤਾ, ਮੁਰਾਰ ਸਹਾਇ ਹੋ ਦਾਸ ਕੋ, ਕਰ ਗਹਿ ਉਦਰੋ ਮੀਤ। ਰਹਾਉ। ਸੁਣੀ ਬੇਨੰਤੀ ਠਾਕੁਰ ਮੇਰੇ, ਖਸਮ ਨਾ ਕਰ ਆਪਾ। ਨਾਨਕ ਅਨੰਦ ਪੈ ਦੁਖ ਭਗੇ, ਸਦਾ ਸਦਾ ਹਰ ਜਾਪ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਦੋ ਤਾ ਦੁਸ਼ਮਨ ਸਭ ਤੁਝ ਤੈ ਨਿਵਰੈ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਉਹ ਤਤਕਾਲ ਤੁਮਾਰਾ। ਨਿਰਖਾਉ ਤੁਮਰੇ ਔਰ ਹਰ ਨੀਤਾ, ਮੁਰਾਰ ਸਹਾਇ ਹੋ ਦਾਸ ਕੋ, ਕਰ ਗਹਿ ਉਦਰੋ ਮੀਤ। ਰਹਾਉ। ਸੁਣੀ ਬੇਨੰਤੀ ਠਾਕੁਰ ਮੇਰੇ, ਖਸਮ ਨਾ ਕਰ ਆਪਾ। ਨਾਨਕ ਅਨੰਦ ਪੈ ਦੁਖ ਭਗੇ, ਸਦਾ ਸਦਾ ਹਰ ਜਾਪ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਦੋ ਤਾ ਦੁਸ਼ਮਨ ਸਭ ਤੁਝ ਤੈ ਨਿਵਰੈ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਉਹ ਤਤਕਾਲ ਤੁਮਾਰਾ। ਨਿਰਖਾਉ ਤੁਮਰੇ ਔਰ ਹਰ ਨੀਤਾ, ਮੁਰਾਰ ਸਹਾਇ ਹੋ ਦਾਸ ਕੋ, ਕਰ ਗਹਿ ਉਦਰੋ ਮੀਤ। ਰਹਾਉ। ਸੁਣੀ ਬੇਨੰਤੀ ਠਾਕੁਰ ਮੇਰੇ, ਖਸਮ ਨਾ ਕਰ ਆਪਾ। ਨਾਨਕ ਅਨੰਦ ਪੈ ਦੁਖ ਭਗੇ, ਸਦਾ ਸਦਾ ਹਰ ਜਾਪ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਦੋ ਤਾ ਦੁਸ਼ਮਨ ਸਭ ਤੁਝ ਤੈ ਨਿਵਰੈ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਉਹ ਤਤਕਾਲ ਤੁਮਾਰਾ। ਨਿਰਖਾਉ ਤੁਮਰੇ ਔਰ ਹਰ ਨੀਤਾ, ਮੁਰਾਰ ਸਹਾਇ ਹੋ ਦਾਸ ਕੋ, ਕਰ ਗਹਿ ਉਦਰਹੁ ਮੀਤ। ਰਹਾਉ। ਸੁਣੀ ਬੇਨੰਤੀ ਠਾਕੁਰ ਮੇਰੇ, ਖਸਮ ਨਾ ਕਰ ਆਪਾ। ਨਾਨਕ ਅਨੰਦ ਪੈ ਦੁਖ ਭਗੇ, ਸਦਾ ਸਦਾ ਹਰ ਜਾਪ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਦੋ ਤਾ ਦੁਸ਼ਮਨ ਸਭ ਤੁਝ ਤੈ ਨਿਵਰੈ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਉਹ ਤਤਕਾਲ ਤੁਮਾਰਾ। ਨਿਰਖਾਉ ਤੁਮਰੇ ਔਰ ਹਰ ਨੀਤਾ, ਮੁਰਾਰ ਸਹਾਇ ਹੋ ਦਾਸ ਕੋ, ਕਰ ਗਹਿ ਉਦਰਹੁ ਮੀਤ। ਰਹਾਉ। ਸੁਣੀ ਬੇਨੰਤੀ ਠਾਕੁਰ ਮੇਰੇ, ਖਸਮ ਨਾ ਕਰ ਆਪਾ। ਨਾਨਕ ਅਨੰਦ ਪੈ ਦੁਖ ਭਗੇ, ਸਦਾ ਸਦਾ ਹਰ ਜਾਪ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਦੋ ਤਾ ਦੁਸ਼ਮਨ ਸਭ ਤੁਝ ਤੈ ਨਿਵਰੈ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਉਹ ਤਤਕਾਲ ਤੁਮਾਰਾ। ਨਿਰਖਾਉ ਤੁਮਰੇ ਔਰ ਹਰ ਨੀਤਾ, ਮੁਰਾਰ ਸਹਾਇ ਹੋ ਦਾਸ ਕੋ, ਕਰ ਗਹਿ ਉਦਰਹੁ ਮੀਤ। ਰਹਾਉ। ਸੁਣੀ ਬੇਨੰਤੀ ਠਾਕੁਰ ਮੇਰੇ, ਖਸਮ ਨਾ ਕਰ ਆਪਾ। ਨਾਨਕ ਅਨੰਦ ਪੈ ਦੁਖ ਭਗੇ, ਸਦਾ ਸਦਾ ਹਰ ਜਾਪ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਦੋ ਤਾ ਦੁਸ਼ਮਨ ਸਭ ਤੁਝ ਤੈ ਨਿਵਰੈ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਉਹ ਤਤਕਾਲ ਤੁਮਾਰਾ। ਨਿਰਖਾਉ ਤੁਮਰੇ ਔਰ ਹਰ ਨੀਤਾ, ਮੁਰਾਰ ਸਹਾਇ ਹੋ ਦਾਸ ਕੋ, ਕਰ ਗਹਿ ਉਦਰੋ ਮੀਤ। ਰਹਾਉ। ਸੁਣੀ ਬੇਨੰਤੀ ਠਾਕੁਰ ਮੇਰੇ, ਖਸਮ ਨਾ ਕਰਿਆ ਆਪਾ। ਨਾਨਕ ਅਨੰਦ ਪੈ ਦੁਖ ਭਗੇ, ਸਦਾ ਸਦਾ ਹਰ ਜਾਪ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਦੋ ਤਾ ਦੁਸ਼ਮਨ ਸਭ ਤੁਝ ਤੈ ਨਿਵਰੈ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਉਹ ਤਤਕਾਲ ਤੁਮਾਰਾ। ਨਿਰਖਾਉ ਤੁਮਰੇ ਔਰ ਹਰ ਨੀਤਾ, ਮੁਰਾਰ ਸਹਾਇ ਹੋ ਦਾਸ ਕੋ, ਕਰ ਗਹਿ ਉਦਰੋ ਮੀਤ। ਰਹਾਉ। ਸੁਣੀ ਬੇਨੰਤੀ ਠਾਕੁਰ ਮੇਰੇ, ਖਸਮ ਨਾ ਕਰਿਆ ਆਪਾ। ਨਾਨਕ ਅਨੰਦ ਪੈ ਦੁਖ ਭਗੇ, ਸਦਾ ਸਦਾ ਹਰ ਜਾਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।